ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ, ਸਤੰਬਰ ਮਹੀਨੇ 'ਚ ਜੋ ਕਿਸਾਨ ਮੇਲੇ ਹੋਣ ਜਾ ਰਹੇ ਨੇ, ਬਾਰਾਂ ਤਰੀਕ ਤੋਂ ਲੈ ਕੇ ਇੱਕ ਅਕਤੂਬਰ ਤੱਕ ਜੋ ਕਿਸਾਨ ਮੇਲੇ ਹੋਣਗੇ, ਜਿਹਦੇ ਵਿੱਚ ਛੱਬੀ ਸਤਾਈ ਤਰੀਕ ਨੂੰ ਮੇਨ P A U campus ਦੇ ਵਿੱਚ ਲੁਧਿਆਣਾ ਵਿਖੇ ਮੇਲਾ ਲੱਗੇਗਾ। ਤੇ ਇੱਥੇ ਜੋ ਅੱਗੇ ਆਉਣ ਵਾਲੀਆਂ ਫਸਲਾਂ ਨੇ, ਜਿਵੇਂ ਕਿ ਕਣਕ ਹੋ ਗਈ, ਜੌਂ ਹੋ ਗਈ ਤੇ ਸਰਦੀ ਰੁੱਤ ਦੀਆਂ ਫਸਲਾਂ ਨੇ, ਉਹਨਾਂ ਦੇ ਜੋ ਸੁਧਰੇ ਹੋਏ ਬੀਜ ਇੱਥੇ ਪ੍ਰੋਵਾਈਡ ਕਰਵਾਏ ਜਾਣਗੇ ਕਿਸਾਨਾਂ ਨੂੰ। ਹਰ ਇੱਕ ਮੇਲੇ P A U campus ਤੇ ਤਾਂ ਜੋ ਬੀਜ ਮਿਲਣਗੇ ਹੀ ਮਿਲਣਗੇ, ਤੇ ਨਾਲ ਜੋ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੇਲੇ ਹੋਣ ਜਾ ਰਹੇ ਨੇ, ਉੱਥੇ ਵੀ ਜੋ ਬੀਜਾਂ ਦੀ ਵਿਕਰੀ ਹੋਏਗੀ। ਸੋ ਕਿਹੜੇ-ਕਿਹੜੇ ਬੀਜ ਇੱਥੇ ਮਿਲਣਗੇ, ਸਾਰੀਆਂ ਫਸਲਾਂ ਦਾ ਵੇਰਵਾ, ਕਿਹੜੀ ਕਿਸਮ ਹੋਏਗੀ, ਕਿਹੜੀ ਵੈਰਾਈਟੀ ਹੋਏਗੀ, ਕਿੰਨੀ ਪੈਕਿੰਗ ਹੋਏਗੀ ਤੇ ਕੀ ਉਹਦੀ ਕੀਮਤ ਹੈ, ਉਹ ਸਾਰੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਪਹਿਲੇ ਗੱਲ ਕਰਦੇ ਹਾਂ ਕਣਕ ਦੀ। ਸਮੇਂ ਸਿਰ ਬਿਜਾਈ ਵਾਲੀਆਂ ਜੋ ਕਿਸਮਾਂ ਨੇ, ਉਹਨਾਂ ਚੋਂ P V W ਅੱਠ ਸੌ ਬਹੱਤਰ, ਇਹਦੀ ਵੀਹ ਤੇ ਚਾਲੀ ਕਿਲੋ ਦੀ ਪੈਕਿੰਗ ਸਾਢੇ ਬਾਰਾਂ ਸੌ ਤੇ ਪੱਚੀ ਸੌ ਰੁਪਏ ਪ੍ਰਤੀ ਜੋ ਪੈਕਿੰਗ ਦੇ ਹਿਸਾਬ ਨਾਲ ਤੁਹਾਨੂੰ ਇਹ P A U campus ਤੋਂ ਮਿਲੇਗੀ ਤੇ ਵੱਖ-ਵੱਖ ਮੇਲਿਆਂ ਤੋਂ ਮਿਲੇਗੀ। ਉਸ ਤੋਂ ਬਾਅਦ P A P B W ਅੱਠ ਸੌ ਛੱਬੀ, P B W ਅੱਠ ਸੌ ਚੌਵੀ, ਸੁਨਹਿਰੀ P V W ਸੱਤ ਸੌ ਛਿਆਹਠ, P V W ਸੱਤ ਸੌ ਪੱਚੀ, P V W ਛੇ ਸੌ ਸਤੱਤਰ, P V W ਇੱਕ ਜ਼ਿੰਕ, P V W zinc ਦੋ, ਇਹਨਾਂ ਦੀ ਵੀ ਵੀਹ ਤੇ ਚਾਲੀ ਕਿਲੋ ਪੈਕਿੰਗ ਅੱਠ ਸੌ ਤੇ ਸੋਲਾਂ ਸੌ ਰੁਪਏ ਪ੍ਰਤੀ ਪੈਕਿੰਗ ਦੇ ਹਿਸਾਬ ਨਾਲ ਮਿਲੇਗੀ। ਤੇ ਉਸ ਤੋਂ ਬਾਅਦ P V W ਅੱਠ ਸੌ ਉਣਾਸਠ ਤੇ P V W ਇੱਕ ਚਪਾਤੀ, ਇਹ ਸਾਰੀਆਂ ਸਾਢੇ ਬਾਈ ਤੇ ਪੰਤਾਲੀ ਕਿਲੋ ਤੇ ਦਸ ਤੇ ਵੀਹ ਕਿਲੋ ਦੀ ਪੈਕਿੰਗ 'ਚ ਮਿਲੇਗੀ। ਉਸ ਤੋਂ ਬਾਅਦ ਪਛੇਤੀ ਕਣਕ ਦੀ ਬਿਜਾਈ ਵਾਸਤੇ P V W ਸੱਤ ਸੌ ਬਵੰਜਾ, P V W ਸੱਤ ਸੌ ਇਕਹੱਤਰ ਤੇ P V W ਸੱਤ ਸੌ ਸਤਵੰਜਾ, ਪੈਕਿੰਗ ਤੇ ਰੇਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਉਸ ਤੋਂ ਬਾਅਦ ਕਣਕ ਬਰਾਨੀ ਜੋ ਏਰੀਆ ਉਹਦੇ ਵਾਸਤੇ P V W ਛੇ ਸੌ ਸੱਠ ਵੈਰਾਈਟੀ ਤੁਸੀਂ ਮੇਲੇ ਤੋਂ ਲੈ ਸਕਦੇ ਹੋ। ਫਿਰ ਜੌਂ ਦੀ ਗੱਲ ਕਰੀਏ, P L ਅੱਠ ਸੌ ਸੱਤ, P L ਅੱਠ ਸੌ ਇਕਿਆਨਵੇਂ ਵੈਰਾਈਟੀ ਆਪਾਂ ਨੂੰ ਮਿਲ ਜੇਗੀ। ਛੋਲਿਆਂ ਦੀ P B G ਅੱਠ, P B G ਦਸ ਵੈਰਾਈਟੀ ਮਿਲੇਗੀ। ਮਸਰ L L ਤੇਰਾਂ ਸੌ ਤਿਹੱਤਰ, ਤੋਰੀਆ T L ਸਤਾਰਾਂ, ਇਹ ਵੈਰਾਈਟੀ ਉੱਥੋਂ ਮਿਲੇਗੀ। ਰਾਈਆ ਸਰੋਂ ਦੀ P V R ਤਿੰਨ ਸੌ ਸਤਵੰਜਾ, R L ਤਿੰਨ, R L C ਤਿੰਨ ਵੈਰਾਈਟੀ ਉੱਥੋਂ ਮਿਲੇਗੀ। ਪੈਕਿੰਗ ਅੱਧਾ ਕਿਲੋ ਤੇ ਇੱਕ ਕਿਲੋ ਦੀ ਪੈਕਿੰਗ ਸੌ ਤੇ ਦੋ ਸੌ ਰੁਪਏ ਆ, ਨਾਲ ਨਾਲ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਫਿਰ ਗੋਭੀ ਸਰੋਂ ਦੀ G S C ਸੱਤ ਵੈਰਾਈਟੀ ਤੁਹਾਨੂੰ ਮਿਲ ਜੇਗੀ। ਤਾਰਾ ਮੀਰਾ ਦੀ T L L C ਦੋ ਵੈਰਾਈਟੀ ਤੁਹਾਨੂੰ ਮਿਲੇਗੀ। ਅਲਸੀ ਦੀ ਐਲ ਸੀ ਦੋ ਹਜ਼ਾਰ ਤਰੇਹਠ ਜੋ ਵੈਰਾਈਟੀ ਤੁਹਾਨੂੰ ਮਿਲੇਗੀ। ਬਰਸੀਮ ਦੀ ਬੀ ਐਲ ਦਸ, ਬਿਆਲੀ, ਬੀ ਐਲ ਚੁਤਾਲੀ ਇਹ ਵੈਰਾਈਟੀਆਂ ਮਿਲਣਗੀਆਂ। ਜਵੀ ਦੀ ਓ ਐਲ ਚੌਦਾਂ, ਪੰਦਰਾਂ ਤੇ ਸਤਾਰਾਂ ਤੇ ਓ ਐਲ ਸੋਲਾਂ ਵੈਰਾਈਟੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਰਾਈ ਘਾਹ ਦੀ ਪੀ ਬੀ ਆਰ ਦੋ, P B R G one variety ਇੱਥੋਂ ਮਿਲੇਗੀ। ਫਿਰ ਦਾਲਾਂ ਅਤੇ ਤੇਲ ਬੀਜ ਕਿੱਟਾਂ ਦੇ ਵਿੱਚ ਤੁਹਾਨੂੰ ਛੋਲੇ, ਮਸਰ, ਗੋਭੀ, ਇਹ ਇੱਕ ਕਿੱਟ ਹੋਏਗੀ ਜਿਹਦੇ ਵਿੱਚ ਛੋਲੇ, ਮਸਰ, ਗੋਭੀ, ਸਰ੍ਹੋਂ ਤੇ ਅਲਸੀ ਤੇ ਚਾਰ ਸੌ ਗ੍ਰਾਮ, ਢਾਈ ਸੌ ਗ੍ਰਾਮ ਤੇ ਦੋ ਸੌ, ਦੋ ਸੌ ਗ੍ਰਾਮ ਜੋ ਅਲੱਗ-ਅਲੱਗ ਪੈਕਿੰਗ ਦੇ ਵਿੱਚ ਤੁਹਾਨੂੰ ਮਿਲੇਗੀ। ਉਸ ਤੋਂ ਬਾਅਦ ਹਾੜੀ ਦੇ ਚਾਰਿਆਂ ਦੇ ਬੀਜ ਕਿੱਟ ਵੀ ਤੁਹਾਨੂੰ ਇੱਥੇ ਮਿਲ ਜੇਗੀ। ਬਰਸੀਮ, ਜਵੀ, ਰਾਈ ਘਾਹ, ਤੋਰੀਆ ਅਲੱਗ-ਅਲੱਗ ਪੈਕਿੰਗ ਦੇ ਵਿੱਚ ਮਿਲ ਜੇਗੀ। ਉਸ ਤੋਂ ਬਾਅਦ ਜੋ ਬਰੋਕਲੀ ਦੀ ਕਿਸਮ ਦੀ ਗੱਲ ਕਰੀਏ ਤਾਂ ਪਾਲਮ ਸਮਰਿੱਧੀ ਜੋ ਕਿਸਮ ਹੈ, ਇਹ ਤੁਹਾਨੂੰ ਇੱਥੋਂ ਮਿਲ ਜੇਗੀ। ਗਾਜਰ ਦੀ ਪੀ ਸੀ ਇੱਕ ਸੌ ਇਕਾਹਠ, ਪੰਜਾਬ ਬਲੈਕ ਬਿਊਟੀ, ਪੰਜਾਬ ਰੋਸ਼ਨੀ ਤੇ ਪੰਜਾਬ ਜਾਮਣੀ ਕਿਸਮ ਇੱਥੋਂ ਲੈ ਸਕਦੇ ਹੋ। ਚੀਨੀ ਸਰ੍ਹੋਂ ਦੀ ਸਾਗ ਸਰ੍ਹੋਂ ਤੇ ਉਸ ਤੋਂ ਬਾਅਦ ਧਨੀਆ ਦੀ ਪੰਜਾਬ ਸੁਗੰਧ ਤੇ ਪੰਜਾਬ ਖੁਸ਼ਬੂ ਕਿਸਮ ਵੈਰਾਈਟੀ ਇੱਥੋਂ ਤੁਸੀਂ ਲੈ ਸਕਦੇ ਹੋ। ਮੇਥੀ ਦੀ ਕਸੂਰੀ ਸੁਪਰੀਮ ਤੇ ਪਿਆਜ਼ ਦੀ ਪੀ ਆਰ ਓ ਛੇ, ਸੱਤ ਤੇ ਪੰਜਾਬ ਨਰੋਆ, ਪੰਜਾਬ ਦੀ ਜੋ ਪਿਆਜ਼ ਦੀ ਕਿਸਮ ਹੈ ਉਹ ਤੁਸੀਂ ਲੈ ਸਕਦੇ ਹੋ। ਸੌ ਤੇ ਪੰਜ ਸੌ ਗ੍ਰਾਮ ਦੀ ਪੈਕਿੰਗ ਦੋ ਸੌ ਤੇ ਹਜ਼ਾਰ ਰੁਪਏ ਦੀ ਤੁਸੀਂ ਇੱਥੋਂ ਪ੍ਰਾਪਤ ਕਰ ਸਕਦੇ ਹੋ। ਪਾਲਕ ਦੀ ਪੰਜਾਬ ਗ੍ਰੀਨ, ਫਿਰ ਮਟਰ ਦੀ ਪੰਜਾਬ ਨੜਿੰਨਵੇਂ, ਫਿਰ ਮਟਰ ਅਗੇਤਾ ਸੱਤ, ਫਿਰ ਮੂਲੀ ਪੰਜਾਬ ਸਪੇਦਾ ਮੂਲੀ ਦੋ, ਫਿਰ ਟਮਾਟਰ ਦੀ ਪੰਜਾਬ ਰੱਤਾ, ਸ਼ਲਗਮ ਐਲ ਵਨ ਤੇ ਉਸ ਤੋਂ ਬਾਅਦ ਫੁੱਲ ਗੋਭੀ ਦੀ ਪੰਜਾਬ ਮਗਰੀ ਵੈਰਾਈਟੀ ਤੁਸੀਂ ਇੱਥੋਂ ਲੈ ਸਕਦੇ ਹੋ। ਬੈਂਗਣ ਦੀ ਪੰਜਾਬ ਰੌਣਕ ਤੇ ਪੰਜਾਬ ਭਰਪੂਰ, ਫਿਰ ਬੈਂਗਣ ਹਾਈਬ੍ਰਿਡ 'ਚ P B H P B H ਤਿੰਨ, ਪੀ ਬੀ ਐਚ ਚਾਰ, ਪੀ ਬੀ ਐਚ ਛੇ ਤੇ P B H R ਇਕਤਾਲੀ ਵੈਰਾਈਟੀ ਤੁਸੀਂ ਇੱਥੋਂ ਲੈ ਸਕਦੇ ਹੋ। ਉਸ ਤੋਂ ਬਾਅਦ ਸਬਜ਼ੀਆਂ ਦੀ ਕਿੱਟ ਜੋ ਸਰਦ ਰੁੱਤਾਂ ਦੀਆਂ ਜੋ ਸਬਜ਼ੀਆਂ, ਉਹ ਤੁਸੀਂ ਇੱਕ ਪੈਕਿੰਗ ਇੱਥੋਂ ਲੈ ਸਕਦੇ ਹੋ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਕਿਸਮਾਂ ਸੀ ਜੋ ਤੁਹਾਨੂੰ ਇੱਥੇ ਕਿਸਾਨ ਮੇਲਿਆਂ ਦੇ ਵਿੱਚ ਮਿਲਣਗੀਆਂ। ਤੁਸੀਂ ਆਪਦੀ ਜੋ ਤੁਹਾਡੀ ਲੋੜ ਅਨੁਸਾਰ, ਜਿਵੇਂ ਕਿ ਅੱਗੇ ਕਣਕ ਦਾ ਸੀਜ਼ਨ ਆ ਰਿਹਾ, ਤਾਂ ਉਹ ਸਾਰੀਆਂ ਵੈਰਾਈਟੀਆਂ ਜੋ ਇੱਥੇ ਮੈਂਸ਼ਨ ਕੀਤੀਆਂ ਗਈਆਂ ਨੇ, ਉਹ ਸਾਰੀਆਂ ਤੁਹਾਨੂੰ ਇਹਨਾਂ ਮੇਲਿਆਂ ਦੇ ਵਿੱਚ ਮਿਲ ਜਾਣਗੀਆਂ। ਸੋ ਹੁੰਮ ਹੁਮਾ ਕੇ ਤੁਸੀਂ ਇਹਨਾਂ ਮੇਲਿਆਂ 'ਚ ਪਹੁੰਚੋ ਤੇ ਜੋ ਸੁਧਰੇ ਹੋਏ ਬੀਜ ਨੇ, ਸੁਧਰੇ ਹੋਈਆਂ ਕਿਸਮਾਂ ਨੇ, ਉਹ ਤੁਸੀਂ ਇਹਨਾਂ ਮੇਲਿਆਂ ਤੋਂ ਲੈ ਕੇ ਆਪਦੇ ਖੇਤਾਂ ਦੇ ਵਿੱਚ ਬੀਜ ਕੇ ਉਹਨਾਂ ਤੋਂ ਚੰਗਾ ਫਾਇਦਾ ਲੈ ਸਕਦੇ ਹੋ। ਤੇ ਕਿਸਾਨ ਵੀਰੋ, ਮੇਲਿਆਂ ਦੇ ਵਿੱਚ ਥੋੜ੍ਹੀ ਜੋ ਬੀਜ ਪ੍ਰਾਪਤ ਕਰਨ ਦੀ ਭੀੜ ਹੁੰਦੀ ਹੈ, ਸੋ ਪਹਿਲੇ ਆਓ ਤੇ ਪਹਿਲੇ ਪਾਓ ਦੇ ਆਧਾਰ 'ਤੇ ਤੁਹਾਨੂੰ ਬੀਜ ਮਿਲਣਗੇ। ਸੋ ਜਿੰਨੀ ਛੇਤੀ ਤੁਸੀਂ ਤੜਕੇ ਉੱਠ ਕੇ ਲਾਈਨ 'ਚ ਪਹੁੰਚ ਸਕਦੇ ਹੋ, ਓਨੀ ਹੀ ਤੁਹਾਨੂੰ ਜੋ ਬੀਜ ਲੈਣ ਦੀ ਜੋ ਬੀਜ ਤੁਸੀਂ ਉੱਥੋਂ ਪ੍ਰਾਪਤ ਕਰ ਸਕਦੇ ਹੋ ਤੇ ਕਾਫੀ ਗਿਣਤੀ ਦੇ ਵਿੱਚ ਕਿਸਾਨ ਹੋਣਗੇ, ਸੋ ਪਹਿਲੇ ਜਿੰਨੀ ਜਲਦੀ ਹੋ ਸਕੇ ਪਹੁੰਚ ਕੇ ਤੁਸੀਂ ਬੀਜ ਪ੍ਰਾਪਤ ਕਰੋ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ ਫਾਰਮਰਸ ਵੈਲਫੇਅਰ ਹੱਬ ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।